ਜੀ।
ਅਸੀਂ ਤਾਂ ਆਪਦਾ ਰਾਤ ਨੂੰ ਖੁਸ਼ੀ ਨਾਲ ਇੰਜੋਏ ਕਰ ਰਹੇ ਸੀ।
ਜੀ।
ਸਾਡੇ ਕਿਸੇ ਯਾਰਾਂ ਮਿੱਤਰਾਂ ਨੇ ਵੀਡੀਓ ਬਣਾਈ ਜੀ, ਕਿਸੇ ਨੇ ਸਟੇਟਸ ਲਾ ਲਿਆ ਆਪਦਾ, ਕਿਸੇ ਨੇ ਕੁਛ ਪਾ ਲਿਆ, ਉਹ ਗਾਂਹ ਦੀ ਗਾਂਹ ਮੰਗਣ ਲੱਗ ਗਏ ਜੀ।
ਅੱਛਾ ਜੀ। ਹੂੰ। ਹੂੰ। ਅ, ਜਦੋਂ ਤੁਹਾਡੀ ਵੀਡੀਓ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਬਾਹਰ ਤੋਂ ਹੀ, ਵਿਦੇਸ਼ਾਂ ਤੋਂ ਫੋਨ ਆਏ ਹੋਣਗੇ?
ਬਹੁਤ ਜੀ ਬਹੁਤ, ਚੱਕੇ ਨਹੀਂ ਜਾਂਦੇ ਜੀ ਫੋਨ, ਗਿਆਰਾਂ ਗਿਆਰਾਂ ਵਜੇ ਤੱਕ ਆਈ ਜਾਂਦੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ PB news TV, ਮੈਂ ਹਾਂ ਰਮਨਦੀਪ ਸਿੰਘ ਸੋਢੀ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਬੜੀ ਵੀਡੀਓ ਵਾਇਰਲ ਦੇਖ ਰਹੇ ਸੀਗੇ ਸਰਪੰਚੀ ਵੇਲੇ। ਸਰਪੰਚੀ ਦੇ ਇਲੈਕਸ਼ਨ ਹੋ ਕੇ ਹਟੇ ਆ ਹੁਣੇ ਹੁਣੇ, ਤੇ ਸਰਪੰਚੀ ਦੇ ਅ, ਜਿਨ੍ਹਾਂ ਲੋਕਾਂ ਨੇ ਸਰਪੰਚੀ ਜਿੱਤੀ ਹੈ, ਉਹਨਾਂ ਨੇ ਬੜੇ ਜਸ਼ਨ ਮਨਾਏ ਆ। ਤਾਂ ਉਹਨਾਂ ਦੇ ਵਿੱਚੋਂ ਇੱਕ ਜੋੜਾ ਗਾ ਜਿਨ੍ਹਾਂ ਨੇ ਅ, ਸਰਪੰਚੀ ਜਿੱਤੀ ਹੈ, ਤੇ ਉਹਨਾਂ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ YouTube ਤੇ, Facebook ਤੇ, Instagram ਤੇ, ਕਾਫੀ ਲੋਕਾਂ ਨੇ ਇਹ ਵੀਡੀਓ ਤੇ ਕਮੈਂਟ ਵੀ ਬੜੇ ਚੰਗੇ ਚੰਗੇ ਕੀਤੇ ਆ। ਤੇ ਅੱਜ ਆਪਾਂ ਆਏ ਹੋਏ ਆ ਉਸ ਫੈਮਿਲੀ ਕੋਲੇ ਜਿਨ੍ਹਾਂ ਦੀ ਵੀਡੀਓ ਵਾਇਰਲ ਹੋਈ ਆ। ਪਿੰਡ ਹੈਗਾ ਗਾ ਬਾਜਾਖਾਨਾ। ਬਾਜੇਖਾਨੇ ਦਾ ਅ, ਕਾਫੀ ਮਸ਼ਹੂਰ ਹੈ, ਜਿੱਥੇ ਹਰਜੀਤ ਅ, ਕਬੱਡੀ ਦਾ ਬਾਜਾਖਾਨਾ ਕਾਫੀ ਮਸ਼ਹੂਰ ਸੀਗਾ, ਤੇ ਉਸੇ ਬਾਜੇਖਾਨੇ ਦੇ ਇਹ ਸਰਪੰਚ ਸਾਹਿਬ ਹੈ ਜਿਨ੍ਹਾਂ ਦੀ ਵੀਡੀਓ ਵਾਇਰਲ ਹੋਈ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਾਈ ਜੀ, ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਆਇਆਂ ਨੂੰ ਤੁਹਾਨੂੰ ਸਾਡੇ ਜੀ।
ਧੰਨਵਾਦ ਜੀ। ਤੇ ਕਿਵੇਂ ਮਹਿਸੂਸ ਕਰ ਰਹੇ ਹੋ ਜਿਵੇਂ ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ?
ਸਾਨੂੰ ਤਾਂ ਬਾਈ ਜੀ ਪਤਾ ਹੀ ਨਹੀਂ ਸੀ।
ਜੀ।
ਅਸੀਂ ਤਾਂ ਆਪਦਾ ਰਾਤ ਨੂੰ ਖੁਸ਼ੀ ਨਾਲ ਇੰਜੋਏ ਕਰ ਰਹੇ ਸੀ।
ਜੀ।
ਸਾਡੇ ਕਿਸੇ ਯਾਰਾਂ ਮਿੱਤਰਾਂ ਨੇ ਵੀਡੀਓ ਬਣਾਈ ਜੀ, ਕਿਸੇ ਨੇ ਸਟੇਟਸ ਲਾ ਲਿਆ ਆਪਦਾ, ਕਿਸੇ ਨੇ ਕੁਛ ਪਾ ਲਿਆ, ਉਹ ਗਾਂਹ ਦੀ ਗਾਂਹ ਮੰਗਣ ਲੱਗ ਗਏ ਜੀ।
ਅੱਛਾ ਜੀ। ਹੂੰ। ਹੂੰ।
ਅਗਲੇ ਦਿਨ ਉਹ ਕਿਸੇ ਨੇ YouTube ਤੇ ਪਾਤੀ, ਕਿਸੇ ਨੇ Facebook ਤੇ ਪਾਤੀ ਜੀ।
ਜੀ।
ਉਹ ਮੈਸੇਜ ਆਉਣ ਲੱਗ ਗਏ, ਗਾਂਹ ਫੋਨ ਆਉਣ ਲੱਗ ਗਏ। ਸਾਨੂੰ ਤਾਂ ਦੂਸਰੇ ਦਿਨ, ਅਗਲੇ ਦਿਨ ਮੈਨੂੰ ਪਤਾ ਲੱਗਿਆ ਵੀ ਅਸੀਂ ਇੰਨੇ ਵਾਇਰਲ ਹੋ ਗਏ ਲੋਕਾਂ 'ਚ, ਲੋਕਾਂ ਦਾ ਇੰਨਾ ਪਿਆਰ ਮਿਲਿਆ ਸਾਨੂੰ ਜੀ।
ਹੂੰ। ਆਈਆਂ ਫਿਰ ਖੂਬ ਸਾਰੀਆਂ ਮੁਬਾਰਕਾਂ ਜੀ।
ਮੁਬਾਰਕਾਂ ਜੀ ਵਾਧੂ ਜੀ, ਹੁਣ ਵੀ ਆਈ ਜਾਂਦੀਆਂ ਜੀ।
ਅੱਛਾ ਜੀ।
ਚੱਕਿਆ ਨਹੀਂ ਜਾਂਦਾ ਫੋਨ ਕਈਆਂ ਦਾ, ਉਹ ਵੀ ਗੁੱਸਾ ਮੰਨਦੇ ਨੇ। ਬੈਕ ਕਾਲ ਵੀ ਕਰਦਾ ਮੈਂ ਕਈਆਂ ਨੂੰ, ਬਾਈ ਜੀ ਨਹੀਂ ਫੋਨ ਚੱਕਿਆ ਜਾਂਦਾ।
ਹੂੰ।
ਚਲੋ ਲੋਕਾਂ ਦਾ ਜਿੰਨਾ ਮੈਂ ਪਿਆਰ ਕਹਿ ਇੰਨਾ ਇੰਨਾ ਮੇਰਾ ਮਨ ਖੁਸ਼ ਆ ਜੀ, ਲੋਕਾਂ ਦੇ ਪਿਆਰ ਦਿੱਤਾ ਮੈਨੂੰ, ਮੈਨੂੰ ਪਤਾ ਹੀ ਨਹੀਂ ਸੀ ਵੀ ਆਹ ਕੁਝ ਵੀ ਹੋ ਸਕਦਾ ਜੀ।
ਜੀ।
ਗੱਲ
ਜੀ। ਕਿਤੇ ਧੱਕਾ ਧੁੱਕਾ ਤਾਂ ਨਹੀਂ ਕੀਤਾ ਸਰਪੰਚੀ ਵੇਲੇ?
ਨਾ ਬਾਈ ਜੀ, ਇਹ ਤੁਸੀਂ ਮੇਰੇ ਪਿੰਡ ਦੇ ਲੋਕਾਂ ਨੂੰ ਪੁੱਛ ਸਕਦੇ ਹੋ।
ਜੀ।
ਜਿੰਨਾ ਕੁ ਲੋਕਾਂ ਨੇ ਮੈਨੂੰ ਮਾਣ ਬਖਸ਼ਿਆ, ਮੇਰੇ ਲੋਕਾਂ ਨੇ ਮੈਨੂੰ ਇੰਨਾ ਕੁ ਪਿਆਰ ਦਿੱਤਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਜੀ। ਜੀ।
ਸੱਤ ਮੈਂਬਰ ਮੇਰੇ ਨਿਊਟਰਲ ਊਂ ਜਿੱਤ ਗਏ ਸੀ ਜੀ, ਦੋਆਂ ਥਾਂ ਇਲੈਕਸ਼ਨ ਹੋਇਆ ਸੀ, ਦੋਨੇ ਮੈਂਬਰ ਮੇਰੇ ਉਹ ਜਿੱਤ ਗਏ ਜੀ।
ਜੀ। ਜੀ।
ਸਤਾਰਾਂ ਸੌ ਵੋਟ ਲਗਭਗ ਮੈਨੂੰ ਪਈ ਹੈ ਜੀ, ਵਿਰੋਧੀ ਨੂੰ ਤਿੰਨ ਸੌ ਚਾਲੀ ਵੋਟਾਂ ਪਈਆਂ ਜੀ।
ਜੀ। ਜੀ।
ਲੋਕਾਂ ਨੇ ਮੇਰਾ ਇੰਨਾ ਮਨ ਖੁਸ਼ ਕੀਤਾ, ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਜੀ।
ਜੀ, ਬਿਲਕੁਲ। ਤਾਂ ਅ, ਜਦੋਂ ਤੁਹਾਡੀ ਵੀਡੀਓ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਬਾਹਰ ਤੋਂ ਹੀ, ਵਿਦੇਸ਼ਾਂ ਤੋਂ ਫੋਨ ਆਏ ਹੋਣਗੇ?
ਬਹੁਤ ਜੀ ਬਹੁਤ, ਚੱਕੇ ਨਹੀਂ ਜਾਂਦੇ ਜੀ ਫੋਨ, ਗਿਆਰਾਂ ਗਿਆਰਾਂ ਵਜੇ ਤੱਕ ਆਈ ਜਾਂਦੇ ਜੀ। ਮੁੜ ਕੇ ਬੈਕ ਕਾਲ ਵੀ ਕਰਦਾ, ਕਈਆਂ ਨੂੰ ਮਹਿਸੂਸ ਹੁੰਦਾ ਵੀ ਬਾਈ ਨੇ ਚੱਕਿਆ ਨਹੀਂ, ਪਰ ਲੋਕਾਂ ਦਾ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਇੰਨਾ ਪਿਆਰ ਮਿਲਿਆ।
ਹੂੰ। ਜੀ।
ਜਿਹੜੇ ਪਿੰਡ ਦੇ ਲੋਕ ਆਏ ਉਹਨਾਂ ਨੂੰ ਵੀ ਮੈਨੂੰ ਮਿੰਨਤ ਕਰਕੇ ਬਾਹਰ ਬਹਾਉਣਾ ਪੈਂਦਾ ਵੀ ਦਸ ਮਿੰਟ ਬੈਠੋ ਬਾਈ ਜੀ, ਮੈਂ ਇੱਕ ਗੱਲ ਕਰ ਲਾਂ, ਫੋਨ ਹੀ ਇੰਨੇ ਆਈ ਜਾਂਦੇ ਆ। ਪਿੰਡ ਦੇ ਲੋਕਾਂ ਦਾ ਵੀ ਮੈਨੂੰ ਬਹੁਤ ਮਾਸ ਸੀ ਤੇ ਬਾਹਰੋਂ ਵੀ ਬਹੁਤ ਹੋਇਆ ਦਿੱਤਾ ਇਸ ਆ ਵੀਡੀਓ ਨੇ, ਇਹ ਕਿਸੇ ਭਰਾ ਨੇ ਮੇਰੇ ਨੇ ਪਾਤੀ ਜੀ, ਪਰ ਮੈਨੂੰ ਪਤਾ ਨਹੀਂ ਸੀ ਵੀ ਇੰਨੇ ਵਾਇਰਲ ਹੋ ਜਾਣਗੇ।
ਹੂੰ ਜੀ ਬਿਲਕੁਲ, ਕਹਿੰਦੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਚੀਜ਼ ਦਾ ਵੀ ਸਾਡੀ ਵੀਡੀਓ ਇੰਨੀ ਵਾਇਰਲ ਹੋ ਜੂਗੀ। ਤਾਂ ਮ- ਕਿੱਦਾਂ ਤੁਹਾਨੂੰ ਹੁਣ ਕਿਵੇਂ ਲੱਗ ਰਿਹਾ ਹੈਗਾ ਵੀ ਜਿਹੜੀ ਉਹ ਸਰਪੰਚੀ ਆ ਗਈ, ਕਿਤੇ ਉਹ ਇੱਕ ਗਾਣਾ ਬੜਾ ਮਸ਼ਹੂਰ ਸੀਗਾ, ਲੈ ਲਾਵੇ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ, ਉਹ ਗਾਣੇ ਵਾਲਾ ਹਾਲ ਤਾਂ ਨਹੀਂ ਹੋਣਾਗਾ?
ਨਹੀਂ ਨਹੀਂ ਬਾਈ ਜੀ, ਬਿਲਕੁਲ ਨਹੀਂ। ਮੇਰੇ ਪਿੰਡ ਦੇ ਲੋਕਾਂ ਨੂੰ ਪਤਾ ਮੇਰੇ ਬਾਰੇ ਜੀ, ਇਹ ਗੱਲ ਨਾ ਅੱਜ ਹੋਊਗੀ ਨਾ ਕੱਲ੍ਹ ਹੋਊਗੀ ਜੀ।
ਹਾਂ ਜੀ ਬਿਲਕੁਲ। ਤਾਂ ਆਪਾਂ ਕੁਝ ਪਿੰਡ ਵਾਲਿਆਂ ਦਾ ਪੱਖ ਹੀ ਸੀਗਾ, ਕਹਿੰਦੇ ਵੀ ਇਹ ਗੱਲ ਜ਼ਰੂਰ ਪੁੱਛਿਓ, ਕਹਿੰਦੇ ਵੀ ਅਹ, ਕਿਤੇ ਇਹ ਗਾਣੇ ਵਾਲੀ ਗੱਲ ਨਾ ਹੋ ਜੇ, ਲੈ ਲਾਵੇ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ। ਤਾਂ ਬਾਈ ਜੀ ਕਹਿੰਦੇ ਨਹੀਂ, ਉਹ ਗੱਲ ਨਹੀਂ ਹੋਊਗੀ, ਅਸੀਂ ਕੰਮ ਕਰਕੇ ਦਿਖਾਵਾਂਗੇ। ਤਾਂ ਸਤਿ ਸ਼੍ਰੀ ਅਕਾਲ ਭੈਣ ਜੀ, ਅਹ, ਕਿੱਦਾਂ ਮਹਿਸੂਸ ਹੋ ਰਿਹਾ ਤੁਹਾਡੇ ਘਰੇ ਸਰਪੰਚੀ ਆਈ ਹੈ ਜੀ?
ਸਤਿ ਸ਼੍ਰੀ ਅਕਾਲ ਭੈਣ ਜੀ, ਵੀਰ ਜੀ। ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ ਸਰ।
ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ ਹਾਂਜੀ।
ਤਾਂ ਹੁਣ ਫਿਰ ਕੰਮ ਕੁਮ ਕਰੋਗੇ ਪਿੰਡ ਦੇ ਵਿੱਚ ਜੀ?
ਹਾਂਜੀ, ਜ਼ਰੂਰ।
ਫਿਰ ਸਹੇਲੀਆਂ ਦੇ ਮੈਸੇਜ ਆਉਂਦੇ ਹੋਣਗੇ ਸਰਪੰਚ ਨਹੀਂ ਬਣ ਗਈ।
ਹਾਂਜੀ ਹਾਂਜੀ, ਬਹੁਤ ਲੋਕਾਂ ਨੇ ਬਹੁਤ ਪਿਆਰ ਦਿੱਤਾ ਸਾਨੂੰ।
ਜੀ। ਉਹ ਗਾਣਾ ਕਿਹੜਾ ਸੀ ਜਿਹਦੇ ਤੇ ਤੁਸੀਂ ਨੱਚ ਰਹੇ ਸੀਗੇ, ਯਾਦ ਹੈ?
ਯਾਦ ਆਈ ਯਾਦ।
ਯਾਦ ਹੈ ਕੀ ਬੋਲ ਸੀ ਗਾਣੇ ਦੇ?
ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ ਜੀ।
ਕੀ ਕੀ ਬੋਲ ਸੀਗੇ ਗਾਣੇ ਦੇ ਜੀ ਉਹ ਉਸਦੇ?
ਦੱਸ ਦਿਓ, ਦੱਸ ਦਿਓ, ਕੋਈ ਨਹੀਂ।
ਹਾਂਜੀ।
ਉਹ ਗਾਣੇ ਦੇ ਬੋਲ ਕਿੱਦਾਂ ਦੇ ਸੀਗੇ ਜੀ?
ਬੋਲ ਸੀਗੇ ਜੀ, ਤੜਕੇ ਲੜਕੇ ਹੱਥ ਨੇ ਇੱਕੋ ਜਿਹੇ।
ਅੱਛਾ ਜੀ, ਬੜਾ ਸੋਹਣਾ ਗਾਣਾ ਸੀ, ਤੜਕੇ ਲੜ ਕੇ ਹੱਥ ਨਹੀਂ ਇੱਕੋ ਜੇ।
ਹਾਂਜੀ। ਹਾਂਜੀ।
ਲੜਦੇ ਲੁੜਦੇ ਤਾਂ ਨਹੀਂ ਫਿਰ ਕਿਤੇ?
ਨਾ ਜੀ ਨਾ। ਹਾਂਜੀ।
ਹੁਣ ਸਰਪੰਚੀ ਕਿਹਦੀ ਚੱਲਦੀ ਹੈ ਘਰੇ?
ਦੋਨਾਂ ਦੀ ਹੋਈ ਹੈ ਜੀ।
ਘਰੇ ਸਰਪੰਚੀ ਜ਼ਿਆਦਾ ਕਿਹਦੀ
ਮਿਲ ਕੇ ਇੱਕ ਦੂਜੇ
ਨਹੀਂ,
ਚੱਲਦੀ ਹੈ ਜੀ?
ਨਾਲ।
ਮਿਲ ਕੇ ਚੱਲਦੇ ਹਾਂ ਜੀ ਬਹੁਤ।
ਮਿਲ ਕੇ ਚੱਲਦੇ ਆ।
ਹਾਂਜੀ ਹਾਂ,
ਹਾਂਜੀ।
ਠੀਕ ਹੈ, ਬਿਲਕੁਲ। ਕਹਿੰਦੇ ਵੀ ਘਰੇ ਵੀ ਮਿਲ ਕੇ ਚੱਲਦੇ ਆ, ਬਾਹਰ ਤਾਂ ਫਿਰ ਅਹ, ਉਹ ਚੱਲ ਪਿਆ ਕੰਮ ਮੇਰੇ ਹਿਸਾਬ ਨਾਲ ਹੁਣੇ ਹੁਣੇ ਜਦੋਂ ਮੈਂ ਤੁਹਾਨੂੰ ਕਾਲ ਕੀਤੀ ਤੁਸੀਂ ਕਹਿੰਦੇ ਥਾਣੇ ਬੈਠੇ ਆ, ਫਿਰ ਦ- ਜਿਹੜਾ ਉਹਦੇ ਵਾਲਾ ਕੰਮ ਸਟਾਰਟ ਹੋ ਗਿਆ ਸਰਪੰਚੀ ਵਾਲਾ।
ਉਹ ਤਾਂ ਹਾਂਜੀ ਹਾਂਜੀ। ਬਾਕੀ ਮੈਂ ਪਿਛਲੇ ਪੰਜ ਸਾਲਾਂ ਤੋਂ ਮਿਹਨਤ ਕਰੀ ਜਾਂਦਾ ਸੀ, ਇਹ ਤਾਂ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਤੇ ਫਿਰ ਮੇਰਾ ਹੁਣ ਫਰਜ਼ ਹੀ ਬਣਦਾ, ਜੇ ਕੋਈ ਫੋਨ ਕਰਦਾ ਦੇਣਾ ਹੀ ਪੈਣਾ ਜੀ।
ਜੀ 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 ਬਿਲਕੁਲ। ਸਾਡੇ ਨਾਲ ਸੀਨੀਅਰ ਪੱਤਰਕਾਰ ਸਾਹਿਬ ਵੀ ਬੈਠੇ ਆ, ਤਾਂ ਆਪਾਂ ਉਹਨਾਂ ਨੂੰ ਵੀ ਪੁੱਛਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਤੁਹਾਡੀ ਵੀ ਬੜੀ ਚਰਚਾ ਹੋ ਰਹੀ ਹੈ, ਕਹਿੰਦੇ ਵੀ ਤਿੰਨ ਟਰੈਕਟਰਾਂ ਦੀ ਅ, ਤਿੰਨ ਟਰੈਕਟਰ ਉਹ ਬਾਜੇਖਾਨੇ ਤੋਂ ਜਿੱਤ ਚੁੱਕੇ ਆ।
ਬਿਲਕੁਲ ਬਿਲਕੁਲ, ਤਿੰਨੇ ਟਰੈਕਟਰ ਜੀ ਜਿਹੜੇ ਪਹਿਲਾਂ ਮਤਲਬ ਅਸੀਂ ਬਿਆਲੀ ਵੋਟਾਂ ਤੇ ਪਹਿਲਾਂ ਪਿਛਲੇ ਟਾਈਮ 'ਚ ਹਾਰ ਚੁੱਕੇ ਸੀਗੇ, ਤੇ ਪਹਿਲੀ ਸਰਪੰਚੀ ਅਸੀਂ ਜ- ਜਗਸੀਰ ਸਿੰਘ ਸੀਰਾ ਬਰਾੜ ਨੇ ਜਿੱਤੀ, ਸੈਕੰਡ ਰੇਸ਼ਮ ਸਿੰਘ ਬਰਾੜ ਨੇ ਜੀ, ਦੂਜਾ ਸਾਡਾ ਬੱਬੂ ਬਰਾੜ ਜੀ, ਬੱਬੂ ਢਿੱਲੋਂ ਜੀ।
ਜੀ। ਜੀ। ਜੀ ਜੀ। ਇਹ ਕੰਮ ਕੁਮ ਕਰਨਗੇ ਸਰਪੰਚ?
ਤੇ ਇਹ ਤਾਂ ਉਮੀਦ ਆ ਜੀ, ਪੂਰੀ ਤਿੰਨ ਸੌ ਪਰਸੈਂਟ ਉਮੀਦ ਆ ਜੀ।
ਅੱਛਾ ਜੀ।
ਅ, ਮਤਲਬ ਨਾ ਕੰਮ ਕਰਨ ਦਾ ਹੈ ਨਹੀਂ, ਸ਼ੌਂਕ ਹੈ ਇਹਨੂੰ ਸਰਪੰਚੀ ਦਾ, ਇੱਕ ਲੈਵਲ ਨਹੀਂ, ਇਹਨੂੰ ਸ਼ੌਂਕ ਹੈ।
ਜੀ। ਜੀ।
ਪਿਛਲੇ ਪੰਜ ਸਾਲਾਂ ਤੋਂ, ਪਿਛਲੇ ਲਗਾਤਾਰ ਤੋਂ ਪੰਜ ਸਾਲ ਕਰ ਰਹੇ ਆ ਤੇ ਹੁਣ ਪੰਜ ਸਾਲ ਕਰਕੇ ਦਿਖਾਊਗਾ।
ਜੀ। ਜੀ।
ਲੋਕਾਂ ਨੂੰ ਵਿਲੱਖਣਤਾ ਹੋਊਗੀ ਵੀ ਇਹ ਸਰਪੰਚੀ ਦੀ ਜਿਹੜੀ ਕਾਲ ਹੋਈ ਹੈ, ਆਪਾਂ ਸਰਪੰਚ ਚੁਣਿਆ ਤਾਂ ਇਹਨਾਂ ਨੇ ਵਾਕਈ ਕਰਕੇ ਦਿਖਾਇਆ।
ਹੂੰ ਜੀ।
ਜੀ ਜੀ ਬਿਲਕੁਲ, ਕਹਿੰਦੇ ਪੱਤਰਕਾਰਾਂ ਨੂੰ ਥੋੜਾ ਜਿਹਾ ਜ਼ਿਆਦਾ ਪਤਾ ਹੁੰਦਾ ਹੈਗਾ ਵੀ ਵੀ ਤੁਹਾਡੇ ਏਰੀਏ ਦਾ ਹੈਗਾ, ਵੀ ਤੁਹਾਨੂੰ ਲੱਗ ਰਿਹਾ ਵੀ ਕੰਮ ਹੋਊਗਾ।
ਸਾਨੂੰ ਉਮੀਦ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਮੇਰਾ ਹਮ ਜਮਾਤੀ ਹੈ ਜੀ, ਅਸੀਂ ਇਕੱਠੇ ਪੜ੍ਹੇ ਹਾਂ ਜੀ, ਕਲਾਸਮੇਟ ਹੈ, ਪਹਿਲੀ ਤੋਂ ਲੈ ਕੇ ਅਸੀਂ ਦਸਵੀਂ ਤੱਕ ਬਾਰ੍ਹਵੀਂ ਤੱਕ ਇਕੱਠੇ ਪੜ੍ਹੇ ਹਾਂ ਜੀ।
ਜੀ, ਕਲਾਸਮੇਟ ਹੈ ਜੀ।
ਪਰ ਮੈਨੂੰ ਇਹ 'ਤੇ ਪੂਰਾ ਮਾਣ ਹੈ ਜੀ, ਜੋ ਲੋਕਾਂ ਨੇ ਇਹਦੇ 'ਤੇ ਵਿਸ਼ਵਾਸ ਪ੍ਰਗਟਾਇਆ ਹੈ, ਜੋ ਲੋਕਾਂ ਨੇ ਇਹਨਾਂ 'ਤੇ ਵਿਸ਼ਵਾਸ ਪ੍ਰਗਟਾਇਆ, ਉਹ ਪੂਰਾ ਨਿਭੂਗਾ ਜੀ, ਸੌ ਪਰਸੈਂਟ ਨਿਭਣਗੇ।
ਹੂੰ ਹੂੰ ਜੀ।
ਐ ਨਹੀਂ ਹੋਊਗਾ ਵੀ ਕੋਈ। ਨਾਲੇ ਇੱਕ ਹੋਰ ਗੱਲ ਹੈ ਜੀ, ਇਹ ਸਰਪੰਚ ਇਕੱਲੇ ਨਹੀਂ, ਇਹਦੇ ਨਾਲ ਅਸੀਂ ਪੰਜ ਚਾਰ ਬੰਦੇ ਫਰੀ ਹੈ।
ਹੂੰ ਹੂੰ ਅੱਛਾ ਜੀ।
ਅਸੀਂ ਪੰਜ ਚਾਰ ਬੰਦੇ ਅਸੀਂ ਇਹਦੇ ਨਾਲ ਇਹਦੇ ਨਾਲ ਅਟੈਚ ਹੈ ਵੀ ਜੇ ਇਹ ਨਹੀਂ ਤਾਂ ਅਸੀਂ ਹੈ।
ਹੂੰ ਹੂੰ
ਮਤਲਬ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਆਉਣ ਦਿੰਦਾ ਕਿਸੇ ਕਿਸਮ ਦੀ ਵੀ।
ਹੂੰ
ਜਿਹੋ ਜਿਹਾ ਜਿਹੋ ਜਿਹਾ ਕਿਸੇ ਦਾ ਕੰਮ ਹੈ ਤਾਂ ਉਹ ਮੌਕੇ 'ਤੇ ਹੋਊਗਾ।
ਜੀ
ਇਹ ਲੋਕਾਂ ਨੂੰ ਸਾਡੇ 'ਤੇ ਵਿਸ਼ਵਾਸ ਹੈ।
ਜੀ ਬਿਲਕੁਲ।
Thank you.
ਇਹ ਬਾਈ ਜੀ ਪੱਤਰਕਾਰ ਸੀਗੇ, ਕਹਿੰਦੇ ਵੀ ਅਸੀਂ ਕੰਮ ਕਰਵਾਵਾਂਗੇ ਵੀ ਨਾਲ ਰਲ ਕੇ ਕਰਾਵਾਂਗੇ, ਕਲਾਸਮੇਟ ਰਹੇ ਆ। ਤਾਂ ਹੁਣ ਵੀ ਬੜੀ ਚਰਚਾ ਦੇ ਵਿੱਚ ਆ। ਪਹਿਲਾਂ ਵੀ ਤੁਹਾਡਾ ਪਿੰਡ ਬੜੀ ਚਰਚਾ ਦੇ ਵਿੱਚ ਸੀਗਾ। ਜਿਹੜਾ ਪਹਿਲਾਂ ਤੁਹਾਡਾ ਪਿੰਡ ਚਰਚਾ ਦੇ ਵਿੱਚ ਸੀਗਾ, ਉਹ ਸੀਗਾ ਇੱਕ ਕਬੱਡੀ ਖਿਡਾਰੀ ਕਰਕੇ, ਤਾਂ ਉਹ ਵੀ ਤੁਹਾਡੇ ਰਿਸ਼ਤੇਦਾਰੀ ਚ ਪੈਂਦੇ
ਨਹੀਂ ਜੀ, ਸਾਡੇ ਹੈ ਮੇਰੇ ਘਰ ਤੋਂ ਥੋੜ੍ਹਾ ਜਿਹਾ ਘਰ ਦੂਰ ਹੈ ਉਹਨਾਂ ਦਾ ਜੀ, ਅਤੇ ਲੱਗਦਾ ਮੇਰਾ ਭਰਾ ਹੀ ਸੀ, ਮੈਥੋਂ ਚਾਰ ਪੰਜ ਸਾਲ ਵੱਡਾ ਸੀ, ਪਰ ਮੈਂ ਕਹਿੰਦਾ ਵੀ ਬਰਾੜ ਹੀ ਉਹ ਸੀ ਅਤੇ ਬਰਾੜ ਹੀ ਅਸੀਂ ਹਾਂ ਜੀ।
ਜੀ? ਜੀ ਜੀ ਜੀ।
ਜਿਸ ਦਿਨ ਉਹਦੀ ਡੈਥ ਹੋਈ ਆ, ਅਸੀਂ ਹੱਥੀਂ ਕਣਕ ਵੱਢਦੇ ਸੀ ਅਤੇ ਮੇਰਾ ਉਸ ਦਿਨ ਉਹ ਖੇਤ ਮੇਰੇ ਕੋਲ ਇੱਕ ਦਿਨ ਪਹਿਲਾਂ ਬੈਠਾ ਰਿਹਾ ਦੋ ਤਿੰਨ ਘੰਟੇ।
ਹੂੰ
ਮੈਂ ਉਹਨੂੰ ਪੁੱਛਿਆ, ਹਰਜੀਤ ਯਾਰ ਦਮਦਮਾ ਸਾਹਿਬ ਮੈਚ ਖੇਡਣਾ, ਹੱਥ 'ਤੇ ਸੱਟ ਲੱਗੀ ਸੀ।
ਹੂੰ
ਕਹਿੰਦਾ ਨਹੀਂ ਸੀਰੇ, ਨਹੀਂ ਖੇਡਣਾ।
ਹੂੰ
ਮੈਂ ਉਹਦੇ ਜੇ ਸੌ ਮੈਚ ਹੁੰਦਾ ਸੀ ਅਤੇ ਕਮ ਸੇ ਘੱਟੋ ਘੱਟ ਅੱਸੀ ਮੈਚ ਉਹਦੇ ਨਾਲ ਜਾ ਕੇ ਵੇਖ ਕੇ ਆਉਂਦਾ ਸੀ ਵੀ ਹਰਜੀਤ ਕਿਵੇਂ ਖੇਡਦਾ।
ਹੂੰ ਹੂੰ ਜੀ।
ਇੰਨਾ ਕੁ ਮੇਰੇ ਨਾਲ ਪ੍ਰੇਮ ਸੀ ਉਹਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜਦੋਂ ਉਹਦਾ ਐਕਸੀਡੈਂਟ ਹੋਇਆ, ਉਹ ਬਜਾਜ ਚੇਤਕ ਸਕੂਟਰ ਦੀ ਇੰਨੀ ਚੜ੍ਹਾਈ ਹੁੰਦੀ ਸੀ, ਚਿੱਟੇ ਰੰਗ ਦਾ ਜਿਹੜਾ ਕਰੀਮੀ ਰੰਗ ਦਾ ਸੀ, ਉਹਨੇ ਉਹ ਲਿਆਂਦਾ ਸੀ ਅਤੇ ਸਪੈਸ਼ਲ ਮੇਰੇ ਕੋਲ ਖੇਤ ਜਾ ਕੇ ਹੱਥੀਂ ਕਣਕ ਵੱਢ ਦਿੰਦੇ ਸੀ, ਮੇਰੇ ਦਿਹਾੜੀਏ ਲੱਗੇ ਸੀ।
ਹੂੰ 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 ਹੂੰ
ਉਹਨੇ ਮੇਰੇ ਕੋਲੇ ਖੇਤ ਬੈਠ ਕੇ ਚਾਹ ਚੂਹ ਪੀਤੀ, ਸਾਰਾ ਕੁਛ ਕੀਤਾ। ਅਗਲੇ ਦਿਨ ਜਾਣਾ ਸੀ, ਤੀਜੇ ਦਿਨ ਹੀ ਵਿਚਾਰੇ ਦੀ ਮੌਤ ਹੋ ਗਈ।
ਜੀ ਬਿਲਕੁਲ। ਅੱਜ ਜੇ ਉਹ ਇਸ ਦੁਨੀਆ ਦੇ ਵਿੱਚ ਹੁੰਦਾ ਤਾਂ ਬੜਾ ਮਾਣ ਮਹਿਸੂਸ ਹੁੰਦਾ।
ਮੈਂ ਕਹਿੰਦਾ ਜੀ ਚਲੋ ਹੁਣ ਬਿਆਨ ਨਹੀਂ ਕਰ ਸਕਦੇ ਜੀ, ਸਾਡਾ ਜੇ ਭਰਾ ਅੱਜ ਹੁੰਦਾ ਤਾਂ ਬਹੁਤ ਕੁਛ ਗੱਲਾਂ ਹੋਰ ਹੋ ਜਾਣੀਆਂ ਸੀ।
ਹੂੰ ਜੀ ਬਿਲਕੁਲ। ਤਾਂ ਬਾਈ ਜੀ ਕਹਿੰਦੇ ਹਰਜੀਤ ਕਬੱਡੀ ਦੇ ਨਾਮ ਤੇ, ਅ, ਹਰਜੀਤ ਬਾਜੇਖਾਨੇ ਦੇ ਨਾਮ ਤੇ ਬੜਾ ਮਸ਼ਹੂਰ ਸੀ, ਤੇ ਅੱਜ ਬਾਈ ਦੇ ਨਾਮ ਅ, ਬਾਈ ਸਰਪੰਚੀ ਕਰਕੇ ਬੜਾ ਮਸ਼ਹੂਰ ਹੋ ਗਿਆ, ਕਿਉਂਕਿ ਬਾਈ ਦੀ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ, ਉਹ ਇੱਕ ਅ, ਵਧੀਆ ਨੱਚ ਰਹੇ ਸੀਗੇ, ਇੱਕ ਸੱਭਿਆਚਾਰਕ ਦੇ ਵਾਂਗੂ, ਜਾਣੀ ਕਿ ਕਹਿੰਦੇ ਆ ਵੀ ਸੱਭਿਆ ਦੇ ਵਿੱਚ ਰਹਿ ਕੇ ਨੱਚ ਰਹੇ ਸੀਗੇ, ਤਾਂ ਲੋਕਾਂ ਨੂੰ ਬੜਾ ਉਸ ਚੀਜ਼ ਤੇ ਮਹਿਸੂਸ ਹੋ ਰਿਹਾ, ਬੜੇ ਬੜੇ ਸੋਹਣੇ ਸੋਹਣੇ ਕਮੈਂਟ ਆ ਰਹੇ ਆ। ਤਾਂ ਇਸੇ ਤਰ੍ਹਾਂ ਬਣੇ ਰਹੋ PB news TV ਨਾਲ। ਮੈਂ ਹਾਂ ਰਮਨਦੀਪ ਸਿੰਘ ਸੋਢੀ, ਧੰਨਵਾਦ।